ਪਾ ਲਿਆ ਤੇਲ ਬਾਪੂ, ਕੱਢ ਪੰਜ ਸੌ ਦਾ ਨੋਟ, ਫਿਲਮ ਦੇਖਣ ਜਾਣਾ ਆ।
ਹਾਂਜੀ,
ਤੇ ਇੱਥੋਂ ਕੀ ਪਤਾ ਲੱਗਦਾ ਆ?
ਇੱਥੋਂ ਇਹੀ ਆ ਜੀ, ਇਹ ਪੈਸੇ ਦੀ ਕਦਰ ਦਾ ਪਤਾ ਲੱਗਦਾ। ਇੱਕ ਤਾਂ ਇਹ ਪੈਸਾ ਹੈ ਵੀ ਪੈਸਾ ਬਣਦਾ ਬਹੁਤ ਔਖਾ ਹੈ, ਇੱਥੇ ਇਹੀ ਪਤਾ ਲੱਗਦਾ ਹੈ।
ਪੰਜਾਬ ਤੋਂ ਦਿੱਲੀ, ਦਿੱਲੀ ਤੋਂ ਜਹਾਜ਼ ਉੱਡਿਆ, ਪਹੁੰਚਿਆ ਪ੍ਰਦੇਸਾਂ ਦੇ ਵਿੱਚ। ਇਹ ਕੋਈ ਖੇਤ ਪੰਜਾਬ ਦੇ ਨਹੀਂ ਆ, ਨਾ ਹੀ ਇੰਡੀਆ ਦੇ ਆ, ਇਹ ਖੇਤ ਨੇ spain ਦੇ। ਤੇ ਭਾਜੀ ਗਰਮੀ ਦੇ ਵਿੱਚ ਪੂਰੀਆਂ ਬਾਹਾਂ ਦੀ ਕਮੀਜ਼ ਪਾਈ ਆ,
ਕੰਡ ਲੱਗਦੀ ਹੈ ਨਾ ਭਾਜੀ, ਤਾਂ ਕਰਕੇ ਪਾਈ ਹੋਈ ਹੈ।
ਗ੍ਰੈਜੂਏਸ਼ਨ ਕੀਤੀ ਹੋਈ ਆ, ਡਿਗਰੀਆਂ ਕੋਲ ਆ, ਇੱਥੇ ਬਾਹਰਲੇ ਦੇਸ਼ ਵਿੱਚ ਭਿੰਡੀ ਤੋੜ ਰਿਹਾ ਆ, ਪਰ ਇਹਨੇ ਹੁਣ ਤਰੱਕੀ ਕਰੂਗਾ, ਇੱਥੋਂ ਕੁਝ ਬਣ ਕੇ ਇੰਡੀਆ ਜਾਊਗਾ। ਤੇ ਜਿਹੜੇ ਵੀਰ ਡੋਂਕੀਆਂ ਲਾ ਕੇ ਜਾਂ ਚੰਗੇ ਚੋਸੇ ਪੈਸੇ ਏਜੰਟਾਂ ਨੂੰ ਦੇ ਕੇ ਖਰਚ ਕੇ ਜ਼ਮੀਨਾਂ ਗਹਿਣੇ ਰੱਖ ਕੇ ਬਾਹਰ ਆਉਂਦੇ ਨੇ, ਤਾਂ ਬਾਹਰ ਆ ਕੇ ਤੁਸੀਂ ਮਖਮਲੀ ਬੈੱਡਾਂ ਤੇ ਨਹੀਂ ਸੌਣਾ, ਆ ਕੇ ਤੁਹਾਡੀਆਂ ਲੱਤਾਂ ਦੀਆਂ ਮਾਲਸ਼ਾਂ ਨਹੀਂ ਕਰਨੀਆਂ ਇੱਥੇ ਕਿਸੇ ਨੇ। ਤੇ ਇੱਥੇ ਕੰਡ ਵੀ ਲੜਦੀ ਆ, ਤੇ ਜਦੋਂ ਦੇ ਅਸੀਂ ਖੜੇ ਆ ਉਦੋਂ ਦੇ ਭਰਾਵਾ ਖੁਰਕ ਆਈ ਜਾਂਦੀ ਇੱਥੇ। ਇੱਥੇ ਭਿੰਡੀਆਂ ਤੋੜ ਰਹੇ, ਭਿੰਡੀਆਂ ਤਾਂ ਪੰਜਾਬ 'ਚ ਵਾਧੂ ਸੀਗੀਆਂ।
ਇਹ ਭਾਜੀ ਫਿਰ ਬੰਦਾ ਇਹ ਵੀ ਉੱਥੋਂ ਇੰਡੀਆ ਦੇ ਵਿੱਚ ਤੁਹਾਨੂੰ ਪਤਾ ਸਾਰੇ ਦੇਖੋ ਦੇਖੀ ਆਪ ਬਾਹਰ ਆਈ ਜਾਂਦੇ ਹਨਾ, ਤੇ ਇੱਥੇ ਆਣ ਕੇ ਮਤਲਬ ਜੋ ਸੋਚਦਾ ਬੰਦਾ ਇੱਥੇ ਆਣ ਕੇ ਕੁਝ ਵੀ ਉੱਦਾਂ ਦਾ ਨਹੀਂ ਹੁੰਦਾ।
ਹਾਂ,
ਫੋਨ ਕਰਨ ਦਾ ਅੱਵਲ ਤੇ ਟਾਈਮ ਹੀ ਮਸਾਂ ਮਿਲਦਾ ਕਿ ਸ਼ਾਮ ਨੂੰ ਬੰਦਾ ਫੋਨ ਕਰ ਲਵੇ, ਇੱਥੇ ਹੀ ਮੱਤ ਵੱਜ ਜਾਂਦੀ ਪੂਰੀ। ਸ਼ਾਮ ਨੂੰ ਫਿਰ ਰੋਟੀ ਬਣਾਓ ਜਾ ਕੇ, ਕੋਈ ਕੱਪੜੇ ਧੋਣ ਡਿਆ, ਕੋਈ ਸਫਾਈ ਕਰਨ ਡਿਆ। ਗੱਲਬਾਤ ਇਹੀ ਹੈ ਕਿ ਥੋੜ੍ਹਾ ਲੁਕਾਉਣਾ ਪੈਂਦਾ ਕਿ ਹਾਂ ਠੀਕ ਆ, ਜਿੱਦਾਂ ਕੰਮ ਵਧੀਆ ਕਹਿਣਾ ਹੀ ਪੈਂਦਾ।
ਇੱਥੇ ਵੀ ਪੰਜਾਬ ਨਾਲੋਂ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ, ਤੇ ਦੂਜਾ ਕਿ ਆਪਣੀ ਫੈਮਿਲੀ ਨਾਲੋਂ ਨਾਲੇ ਆਪਾਂ ਦੂਰ ਰਹਿੰਦੇ ਆ ਇੱਥੇ।
ਤੇ ਕੀ ਸੁਪਨੇ ਲੈ ਕੇ ਆਪਾਂ ਬਾਹਰ ਆਏ ਆ?
ਸੁਪਨੇ ਤਾਂ ਬਹੁਤ ਵੱਡੇ ਸੀਗੇ ਜੀ।
ਪੱਲੇ ਭਿੰਡੀਆਂ ਪੈ ਗਈਆਂ।
ਹਾਂਜੀ।
ਪੰਜਾਬ ਤੋਂ ਦਿੱਲੀ, ਦਿੱਲੀ ਤੋਂ ਜਹਾਜ਼ ਉੱਡਿਆ, ਪਹੁੰਚਿਆ ਪ੍ਰਦੇਸਾਂ ਦੇ ਵਿੱਚ। ਇਹ ਕੋਈ ਖੇਤ ਪੰਜਾਬ ਦੇ ਨਹੀਂ ਆ, ਨਾ ਹੀ ਇੰਡੀਆ ਦੇ ਆ, ਇਹ ਖੇਤ ਨੇ spain ਦੇ। ਵੱਡੀਆਂ ਵੱਡੀਆਂ ਗੱਡੀਆਂ ਦੇਖਦੇ ਨੇ ਜਿਹੜੇ ਦੇਖਦੇ ਨੇ ਲੋਕ, ਚੰਗਾ ਚੋਸਾ ਕੱਪੜਾ ਪਾਉਂਦੇ ਨੇ, ਬ੍ਰਾਂਡਡ ਕੱਪੜੇ ਪਾ ਕੇ ਵਿਆਹਾਂ ਦੇ ਵਿੱਚ ਨੱਚਦੇ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਉਹਦੇ ਪਿੱਛੇ ਸਟਰਗਲ ਕਿੰਨੀ ਆ। ਇਸ ਵੇਲੇ ਟੈਂਪਰੇਚਰ ਕੋਈ ਪੈਂਤੀ ਤੋਂ ਛੱਤੀ ਆ, ਚਾਲੀ ਤੱਕ, ਪੰਜਾਹ ਤੱਕ ਪਹੁੰਚ ਜਾਂਦਾ ਆ। ਤੇ ਹੁਣ ਇਸ ਵੇਲੇ ਖੇਤਾਂ ਦੇ ਵਿੱਚ ਆ, ਤੇ ਜਿੱਥੇ ਭਿੰਡੀ ਟੁੱਟ ਰਹੀ ਆ ਆਰਗੈਨਿਕ, ਤੇ ਖੇਤ ਨੇ ਮਲਕੀਤ ਸਿੰਘ ਦੇ, ਤੇ ਨਾਲ ਇਹ ਵੀਰ ਸਾਰੇ ਕੰਮ ਕਰ ਰਹੇ ਨੇ। ਇਹ ਪੰਜਾਬ ਤੋਂ ਨੇ, ਮਿਹਨਤ ਕਰ ਰਹੇ ਨੇ। ਤੇ ਜਿਹੜੇ ਵੀਰ ਡੋਂਕੀਆਂ ਲਾ ਕੇ ਜਾਂ ਚੰਗੇ ਚੋਸੇ ਪੈਸੇ ਏਜੰਟਾਂ ਨੂੰ ਦੇ ਕੇ ਖਰਚ ਕੇ ਜ਼ਮੀਨਾਂ ਗਹਿਣੇ ਰੱਖ ਕੇ ਬਾਹਰ ਆਉਂਦੇ ਨੇ, ਤਾਂ ਬਾਹਰ ਆ ਕੇ ਤੁਸੀਂ ਮਖਮਲੀ ਬੈੱਡਾਂ ਤੇ ਨਹੀਂ ਸੌਣਾ, ਆ ਕੇ ਤੁਹਾਡੀਆਂ ਲੱਤਾਂ ਦੀਆਂ ਮਾਲਸ਼ਾਂ ਨਹੀਂ ਕਰਨੀਆਂ ਇੱਥੇ ਕਿਸੇ ਨੇ। ਤੇ ਇੱਥੇ ਕੰਡ ਵੀ ਲੜਦੀ ਆ, ਤੇ ਜਦੋਂ ਦੇ ਅਸੀਂ ਖੜੇ ਆ ਉਦੋਂ ਦੇ ਭਰਾਵਾ ਖੁਰਕ ਆਈ ਜਾਂਦੀ ਆ ਇੱਥੇ। ਪਤਾ ਨਹੀਂ ਤੁਸੀਂ ਕਿੱਦਾਂ ਸਾਰਾ ਦਿਨ ਮਿਹਨਤ ਕਰਦੇ ਆ। ਤੇ ਭਾਜੀ ਗਰਮੀ ਦੇ ਵਿੱਚ ਪੂਰੀਆਂ ਬਾਹਾਂ ਦੀ ਕਮੀਜ਼ ਪਾਈ ਆ,
ਕੰਡ ਲੱਗਦੀ ਹੈ ਨਾ ਭਾਜੀ, ਤਾਂ ਕਰਕੇ ਪਾਈ ਹੋਈ ਹੈ।
ਕੀ ਨਾਂ ਆ ਆਪਣਾ,
ਮੇਰਾ ਨਾਮ ਯੋਧਵੀਰ ਸਿੰਘ ਮਾਨ, ਮੈਂ ਅੰਮ੍ਰਿਤਸਰ ਤੋਂ, ਮੈਂ ਅਟਾਰੀ ਬਾਰਡਰ ਤੋਂ।
ਕਿੱਥੋਂ ਆ? ਤੇ ਜੋਧਵੀਰ, ਪੰਜਾਬ ਤੋਂ ਜਦੋਂ ਤੂੰ ਆਇਆ ਸੀ ਉੱਥੋਂ ਬੜੇ ਵੱਡੇ ਵੱਡੇ ਸੁਪਨੇ ਦੇਖੇ ਹੋਣਗੇ, ਜਾ ਕੇ ਲੈਂਬਰਗਿਨੀ ਆ, ਫਰਾਰੀ ਆ, ਜਾਂ ਕੋਈ ਵੱਡੇ ਮੌਲਾਂ 'ਚ ਘੁੰਮਾਂਗੇ, ਸ਼ਾਮ ਨੂੰ ਇੱਦਾਂ ਕਰਾਂਗੇ, ਉੱਦਾਂ ਕਰਾਂਗੇ, ਯਾਰਾਂ ਦੋਸਤਾਂ ਨਾਲ ਘੁੰਮਿਆ ਕਰਾਂਗੇ। ਇਹ ਕੀ ਸਟੋਰੀ ਆ? ਹੁਣ ਇੱਥੇ ਭਿੰਡੀਆਂ ਤੋੜ ਰਹੇ, ਭਿੰਡੀਆਂ ਤਾਂ ਪੰਜਾਬ 'ਚ ਵਾਧੂ ਸੀਗੀਆਂ।
ਇਹ ਭਾਜੀ ਫਿਰ ਬੰਦਾ ਇਹ ਵੀ ਉੱਥੋਂ ਇੰਡੀਆ ਦੇ ਵਿੱਚ ਤੁਹਾਨੂੰ ਪਤਾ ਸਾਰੇ ਦੇਖੋ ਦੇਖੀ ਆਪ ਬਾਹਰ ਆਈ ਜਾਂਦੇ ਨੇ ਹੈ ਨਾ, ਅਤੇ ਇੱਥੇ ਆਣ ਕੇ ਮਤਲਬ ਜੋ ਸੋਚਦਾ ਬੰਦਾ ਇੱਥੇ ਆਣ ਕੇ ਕੁਝ ਵੀ ਉੱਦਾਂ ਦਾ ਨਹੀਂ ਹੁੰਦਾ।
ਹਾਂ
ਅਤੇ ਆਪਾਂ ਪੰਜਾਬ ਵਾਲਿਆਂ ਨੂੰ ਇਹੀ ਦੱਸਾਂਗੇ ਕਿ ਮਤਲਬ ਆਪਣੇ ਬਾਹਰ ਆਉਣ ਨਾਲੋਂ ਚੰਗਾ ਵੀ ਤੁਸੀਂ ਉੱਥੇ ਆਪਣੀ ਖੇਤੀ ਵਧੀਆ ਤਰ੍ਹਾਂ ਕਰੋ।
ਹਾਂ, ਤੁਹਾਨੂੰ ਦਸ ਦਸ ਲੱਖ ਦੇਣਾ ਆ, ਆ ਦੇਖ ਲਓ।
ਹਾਂਜੀ, ਖੇਤੀ ਇੱਥੇ ਵੀ ਉਹੀ ਪੰਜਾਬ ਵਾਂਗੂ ਹੁੰਦੀ ਆ।
ਹਾਂ,
ਆਪਣਾ ਇਹੀ ਆ ਕਿ ਜਿਹਦੇ ਮਤਲਬ ਦੋ ਤੋਂ ਤਿੰਨ ਕਿੱਲੇ ਵੀ ਆ, ਉਹ ਆਪਣੀ ਵਧੀਆ ਤਰ੍ਹਾਂ ਖੇਤੀ ਕਰਕੇ ਪੰਜਾਬ ਆਪਣਾ ਵਧੀਆ ਤਰ੍ਹਾਂ ਸਾਰ ਸਕਦਾ ਹੈ, ਕਿਉਂਕਿ ਇੱਥੇ ਵੀ ਪੰਜਾਬ ਨਾਲੋਂ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ ਅਤੇ ਦੂਜਾ ਕਿ ਆਪਣੀ ਫੈਮਿਲੀ ਨਾਲੋਂ ਨਾਲੇ ਆਪਾਂ ਦੂਰ ਰਹਿੰਦੇ ਹਾਂ ਇੱਥੇ। ਹਾਂਜੀ
ਨਹੀਂ ਪੰਜਾਬ ਦੇ ਵਿੱਚ ਤੁਸੀਂ ਮਿਹਨਤ ਕਰਦੇ ਸੀ, ਤੇ ਜਿਹੜੇ ਪੰਜਾਬ ਦੇ ਵਿੱਚ ਖੂਹ ਨੂੰ ਨਹੀਂ ਜਾਂਦੇ ਲੋਕ, ਲੱਸੀ ਲੈ ਕੇ ਨਹੀਂ ਖੂਹ ਤੇ ਜਾਂਦੇ ਲੋਕੀ, ਲੱਗੇ ਆ ਭਈਏ ਕੰਮ ਕਰਨ ਲੱਗੇ ਆ, ਤੇ ਪੰਜਾਬ ਬਿਹਾਰ ਤੋਂ ਲਿਆ ਲਿਆ ਕੇ ਉਹਨਾਂ ਦੇ ਕੋਲੋਂ ਕਰਾਈ ਜਾਂਦੇ ਆ, ਸਾਰੇ ਬਹਿ ਕੇ ਬੈੱਡਾਂ ਦੇ ਉੱਤੇ ਲੰਮੇ ਪਏ ਆ।
ਹਾਂਜੀ, ਕਰਦੇ ਸੀਗੇ ਆਪਾਂ।
ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦਾ?
ਉਹਨਾਂ ਨੂੰ ਇਹੀ ਆ ਜੀ ਭਾਜੀ, ਉਹਨਾਂ ਨੂੰ ਲੱਗਦਾ ਹੈ ਕਿ ਜਿਹੜੇ ਬਾਹਰ ਗਏ ਹੋਏ ਨੇ ਵੀਰ ਆਪਣੇ, ਮਤਲਬ ਇਹ ਬੜੇ ਮਤਲਬ ਕੋਈ ਫ ਆਪਣੇ ਫੋਟੋ ਖਿੱਚ ਕੇ ਕੋਈ ਪਾ ਦਿੰਦਾ ਹੈ, ਕੋਈ ਕਿਤੇ ਘੁੰਮਣ ਗਿਆ ਕੁਛ, ਉਹ ਫਿਰ ਇਹਨਾਂ ਨੂੰ ਦੇਖ ਕੇ ਲੱਗਦਾ ਹੈ ਖਰੇ ਉਹ ਪਤਾ ਨਹੀਂ ਕਿੰਨਾ ਕੁ ਇੰਜੋਏ ਕਰ ਰਿਹਾ ਬਾਹਰ ਆਣ ਕੇ, ਪਰ ਇਹਨਾਂ ਨੂੰ ਇਹ ਇੰਨਾ ਪਤਾ ਕਿ ਇੱਥੇ ਕਿੰਨਾ ਸਟਰਗਲ ਹੁੰਦਾ ਪਿਆ, ਇੱਥੇ ਕੰਮ ਕਿੰਨਾ ਜ਼ਿਆਦਾ ਹੈ ਅਤੇ ਮਤਲਬ ਮਿਹਨਤ ਬਹੁਤ ਜ਼ਿਆਦਾ ਇੱਥੇ। ਹਾਂਜੀ
ਧੁੱਪ ਦੇ ਵਿੱਚ ਵੀ ਪੂਰੀਆਂ ਬਾਹਾਂ ਦੀਆਂ ਕਮੀਜ਼ਾਂ ਪਾਉਣੀਆਂ ਪੈਂਦੀਆਂ,
ਹਾਂਜੀ ਹਾਂਜੀ, ਧੁੱਪ ਦੇ ਵਿੱਚ ਕਿਉਂਕਿ ਕੰਡ ਲੱਗਦੀ ਹੈ ਨਾ ਭਿੰਡੀ, ਫਿਰ ਕੰਡ ਟੁੱਟ ਤੋੜਦੇ ਸਮੇਂ ਕੰਡ ਬਹੁਤ ਲੱਗਦੀ ਇਹਦੀ।
ਰਾਤ ਨੂੰ ਨੀਂਦ ਆ ਜਾਂਦੀ।
ਬਹੁਤ ਵਧੀਆ।
ਤੇ ਵੈਸੇ ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਆ ਜਿਹੜੇ ਮੋਟਰਸਾਈਕਲ ਬੁਲਟ ਤੇ ਪਟਾਕੇ ਪਵਾ ਲੈ, ਪਾ ਲਿਆ ਤੇਲ, ਬਾਪੂ ਕੱਢ ਪੰਜ ਸੌ ਦਾ ਨੋਟ, ਫਿਲਮ ਦੇਖਣ ਜਾਣਾ ਆ, ਤੇ ਇੱਥੋਂ ਕੀ ਪਤਾ ਲੱਗਦਾ ਆ?
ਹਾਂਜੀ ਹਾਂਜੀ, ਇੱਥੋਂ ਇਹੀ ਆ ਜੀ, ਇਹ ਪੈਸੇ ਦੀ ਕਦਰ ਦਾ ਪਤਾ ਲੱਗਦਾ। ਇੱਕ ਤਾਂ ਇਹ ਪੈਸਾ ਹੈ ਵੀ ਪੈਸਾ ਬਣਦਾ ਬਹੁਤ ਔਖਾ ਹੈ, ਇੱਥੇ ਹੀ ਪਤਾ ਲੱਗਦਾ ਹੈ। ਉੱਥੇ ਆਪਾਂ ਘਰਦਿਆਂ ਕੋਲ ਮੰਗ ਲਏ ਵੀ ਆਪਾਂ ਨੂੰ ਪੰਜ ਸੌ ਚਾਹੀਦਾ, ਹਜ਼ਾਰ ਚਾਹੀਦਾ। ਇੱਥੇ ਆਪਾਂ ਨੂੰ ਪਤਾ ਕਿ ਹਾਂ ਆਪਾਂ ਖੁਦ ਕਮਾਉਂਦੇ ਹਾਂ ਅਤੇ ਆਪਾਂ ਨੂੰ ਖੁਦ ਕਿੱਦਾਂ ਵਰਤਣੇ ਆ, ਆਪਾਂ ਇੱਕ ਇੱਕ ਰੁਪਇਆ ਬੜੇ ਧਿਆਨ ਦੇ ਨਾਲ ਵਰਤਦੇ ਇੱਥੇ ਆਪਾਂ।
ਚਲੋ ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਠੀਕ ਆ ਜੀ।
ਸਤਿ ਸ੍ਰੀ ਅਕਾਲ, ਕੀ ਨਾਂ ਆ ਜੀ ਆਪਣਾ, ਕਿੱਥੋਂ ਆਪਾਂ?
ਮੇਰਾ ਨਾਂ ਚਰਨਜੀਤ ਹੈ ਜੀ, ਮੈਂ ਪਠਾਨਕੋਟ ਤੋਂ।
ਪਠਾਨਕੋਟ ਤੋਂ।
ਹਾਂਜੀ,
ਤੇ ਕੀ ਸੁਪਨੇ ਲੈ ਕੇ ਆਪਾਂ ਬਾਹਰ ਆਏ ਆ?
ਸੁਪਨੇ ਤਾਂ ਬਹੁਤ ਵੱਡੇ ਸੀਗੇ ਜੀ।
ਪੱਲੇ ਭਿੰਡੀਆਂ ਪੈ ਗਈਆਂ।
ਹਾਂਜੀ, ਭਿੰਡੀਆਂ, ਟੀਂਡੇ, ਕਰੇਲੇ।
ਕਿਹੜੀ ਕਿਹੜੀ ਖੇਤੀ ਕਰਦੇ ਹੋ?
ਇੱਥੇ ਕਰੇਲੇ ਆ ਜੀ, ਭਿੰਡੀਆਂ, ਟੀਂਡੇ ਆ, ਮਿਰਚਾਂ ਆ, ਮਿਰਚਾਂ ਤਿੰਨ ਚਾਰ ਤਰ੍ਹਾਂ ਦੀਆਂ, ਅਤੇ ਆਪਣੇ ਕੱਦੂ ਆ, ਘਈਆ ਆ।
ਹਾਂ, ਜਿੱਦਾਂ ਇੰਡੀਆ 'ਚ ਖਾਦਾਂ ਹੀ ਖਾਦਾਂ ਪਾਈ ਜਾਂਦੇ, ਇੱਥੇ ਖਾਦਾਂ ਖੁੱਦਾਂ ਪਾਉਂਦੇ ਆ?
ਨਹੀਂ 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 ਨਹੀਂ, ਇੱਥੇ ਬਿਲਕੁਲ ਔਰਗੈਨਿਕ ਆ।
ਆਰਗੈਨਿਕ ਆ, ਸਹੀ ਗੱਲ ਆ,
ਹਾਂਜੀ ਬਿਲਕੁਲ, ਕੋਈ ਕੋਈ ਖਾਦ ਨਹੀਂ, ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ।
ਠੀਕ ਆ। ਅੱਛਾ, ਪੰਜਾਬ ਦੇ ਵਿੱਚ ਖੇਤੀਬਾੜੀ ਕਰਦੇ ਆ ਲੋਕ, ਆਪਣੇ ਪੰਜਾਬੀ ਨੌਜਵਾਨ ਉੱਥੇ ਵੀ ਇਦਾਂ ਹੀ ਮਿਹਨਤ ਕਰਦੇ ਜਿੱਦਾਂ ਤੁਸੀਂ ਇੱਥੇ ਕਰਨ ਡਏ ਆ?
ਹਾਂਜੀ। ਨਹੀਂ ਨਹੀਂ ਨਹੀਂ, ਮੈਂ ਵੀ ਕਹਾਂ, ਮੈਂ ਤੇ ਕਦੇ ਦੇਖਿਆ ਨਹੀਂ ਇੱਦਾਂ ਕਿਸੇ ਨੂੰ।
ਆਪ ਕਰਦੇ ਸੀਗੇ?
ਥੋੜ੍ਹੀ ਬਹੁਤ ਕਰ ਲੈਂਦੇ ਸੀ।
ਅੱਛਾ, ਤੇ ਕੀ ਜਦੋਂ ਫੋਨ ਕਰਦੇ ਆ ਪੰਜਾਬ ਕਿਹੜੀਆਂ ਕਿਹੜੀਆਂ ਗੱਲਾਂ ਕਰਦੇ ਆ?
ਫੋਨ ਕਰਨ ਦਾ ਅੱਵਲ ਤੇ ਟਾਈਮ ਹੀ ਮਸਾਂ ਮਿਲਦਾ ਕਿ ਸ਼ਾਮ ਨੂੰ ਬੰਦਾ ਫੋਨ ਕਰ ਲਵੇ, ਇੱਥੇ ਹੀ ਮੱਤ ਵੱਜ ਜਾਂਦੀ ਪੂਰੀ। ਸ਼ਾਮ ਨੂੰ ਫਿਰ ਰੋਟੀ ਬਣਾਓ ਜਾ ਕੇ, ਕੋਈ ਕੱਪੜੇ ਧੋਣ ਡਿਆ, ਕੋਈ ਸਫਾਈ ਕਰਨ ਡਿਆ। ਗੱਲਬਾਤ ਇਹੀ ਹੈ ਕਿ ਥੋੜ੍ਹਾ ਲੁਕਾਉਣਾ ਪੈਂਦਾ ਕਿ ਹਾਂ ਠੀਕ ਆ, ਜਿੱਦਾਂ ਕੰਮ ਵਧੀਆ, ਕਹਿਣਾ ਹੀ ਪੈਂਦਾ।
ਪਰ ਆਹ ਵੀਡੀਓ ਦੇ ਵਿੱਚ ਤਾਂ ਸਾਰਾ ਕੁਝ ਦਿਖਾ ਦੇਣਾ ਸੀ।
ਨਹੀਂ, ਦਿਖਾਉਣਾ ਵੀ ਚਾਹੀਦਾ ਮੁੰਡਿਆਂ ਨੂੰ, ਐਂ ਲੱਗਦਾ ਵੀ ਉੱਥੇ ਤਾਂ ਨਜ਼ਾਰੇ ਹੀ ਆ ਜਿੱਦਾਂ ਹੈ ਨਾ, ਅਤੇ ਇੱਦਾਂ ਹੈ ਨਹੀਂ ਕੁਛ ਵੀ ਜ਼ਿਆਦਾ।
ਪਰ ਧੁੱਪ ਤੇ ਮੇਰਾ ਅੱਧੇ ਘੰਟੇ 'ਚ ਵੱਟ ਕੱਢਿਆ ਪਿਆ, ਤੇ ਤੁਸੀਂ ਇਹ ਕਿੰਨੇ ਕੁ ਘੰਟੇ ਇੱਥੇ ਕੰਮ ਕਰਨਾ?
ਆਹੀ ਇੱਥੇ ਲੱਗੇ ਰਹਿਣਾ ਜੀ ਛੇ ਕੁ ਵਜੇ ਤੱਕ।
ਛੇ ਕੁ ਵਜੇ ਤੇ ਲੱਗਣਾ, ਦੁਪਹਿਰ ਨੂੰ ਥੋੜੀ ਰੈਸਟ ਕਰਨੀ ਆ।
ਅੱਧਾ ਘੰਟਾ ਜਿਹੜਾ ਲੰਚ ਟਾਈਮ ਆ, ਉਦੋਂ ਬਸ ਅੱਧਾ ਘੰਟਾ ਰੈਸਟ ਆ, ਬਾਅਦ 'ਚ ਫੇਰ ਲੱਗ ਜਾਣਾ।
ਹਾਂ ਹੂੰ ਅੱਛਾ, ਸਾਰਾ ਦਿਨ ਧੁੱਪੇ ਲੱਗੇ ਰਹਿਣਾ, ਪੂਰਾ ਰੜ ਕੇ ਜਾਣਾ ਵਾ।
ਹਾਂਜੀ ਹਾਂਜੀ ਹਾਂਜੀ, ਪੂਰਾ ਪੂਰਾ ਲਾਲ ਹੋ ਕੇ ਜਾਣਾ ਇੱਥੋਂ।
ਪਰ ਪੰਜਾਬ ਦੇ ਵਿੱਚ ਤੇ ਖੇਤੀ ਕਰਨ ਵਾਸਤੇ ਭਈਆਂ ਨੂੰ ਸੱਦ ਰਹੇ ਆ। ਪੰਜਾਬ ਵਿੱਚ ਖੇਤੀ ਕਰਨ ਨੂੰ ਕਹਿੰਦੇ ਬਿਹਾਰੀ ਆਈ ਜਾਂਦੇ ਆ, ਲੋਕ ਪੰਜਾਬ ਦੇ ਪਿੱਟੀ ਜਾਂਦੇ ਆ ਕਿ ਵੀ ਉੱਥੇ ਬਾਹਰੋਂ ਵੀ ਵਿਦੇਸ਼ਾਂ ਚੋਂ ਐਨ ਆਰ ਆਈ ਵੀਡੀਓ ਪਾ ਦਿੰਦੇ ਆ, ਉਹ ਪੰਜਾਬ ਵਾਲਿਓ ਤੁਹਾਡੀਆਂ ਵੋਟਾਂ ਗਈਆਂ, ਤੁਸੀਂ ਇੱਦਾਂ ਹੋ ਗਏ, ਬਾਹਰੋਂ ਆ ਲੋਕੀ ਕਰਦੇ ਆ। ਕੀ ਉਹਦੇ ਵਿੱਚ ਕਸੂਰ ਆਪਣੇ ਲੋਕਾਂ ਦਾ ਨਹੀਂ ਆ?
ਬਿਲਕੁਲ ਬਿਲਕੁਲ, ਲੋਕਾਂ ਤਾਂ ਹੈਗਾ ਹੀ ਆ। ਜਿਹੜੇ ਬੰਦੇ ਇੱਥੋਂ ਉਹਨਾਂ ਨੂੰ ਗੁੰਮਰਾਹ ਕਰਦੇ ਨੇ, ਝੂਠ ਬੋਲਦੇ ਨੇ ਕਿ ਇੱਥੇ ਕੰਮ ਬਹੁਤ ਵਧੀਆ, ਪੈਸੇ ਬਹੁਤ ਜ਼ਿਆਦਾ ਬਣਦੇ ਨੇ ਅਤੇ ਬਹੁਤ ਸੌਖੇ ਬਣਦੇ ਨੇ। ਇਹ ਤਾਂ ਗਲਤੀਆਂ ਆਪਾਂ ਕਰਦੇ ਹੀ ਹਾਂ, ਸਾਰੇ ਕਰ।
ਪੈਸੇ ਤਾਂ ਬਣਦੇ ਨੇ ਪਰ ਮਿਹਨਤ ਕਰਨੀ।
ਮਿਹਨਤ ਬਹੁਤ ਆ ਪੰਜਾਬ ਨਾਲੋਂ, ਮੈਂ ਕਹਿੰਦਾ ਬਹੁਤ ਜ਼ਿਆਦਾ, ਡਬਲ ਕਹਿ ਲਓ ਤੁਸੀਂ, ਡਬਲ ਮਿਹਨਤ ਆ, ਡਬਲ।
ਆਇਆ ਕਿਵੇਂ ਸੀ? ਡੋਂਕੀ ਡੋਂਕੀ ਚ ਆਇਆ ਸੀ?
ਮੈਂ ਜੀ ਨਹੀਂ, ਮੈਂ ਡੋਂਕੀ 'ਤੇ ਨਹੀਂ ਆ।
ਜਹਾਜ਼ ਤੇ ਆ ਗਿਆ ਬਹਿ ਕੇ, ਫਲਾਈਟ ਤੇ ਆਇਆ ਸੀ।
ਹਾਂਜੀ, ਮੈਂ ਫਲਾਈਟ 'ਤੇ ਆਇਆ ਸੀਗਾ।
ਚੰਗੇ ਚੋਸੇ ਪੈਸੇ ਭਰੇ ਆ ਏਜੰਟ ਨੂੰ, ਸੋ ਸੁਪਨੇ ਦਿਖਾਏ ਬੜੇ ਬੜੇ।
ਬਿਲਕੁਲ ਬਿਲਕੁਲ।
ਇਹ ਵੀਰ ਭਰਾ ਜਿਹੜੇ ਆ ਮਿਹਨਤ ਕਰ ਰਹੇ ਆ, ਅਸੀਂ ਵੀ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਮਲਕੀਤ ਸਿੰਘ ਜੀ ਦੇਖੋ ਪੂਰਾ ਧਿਆਨ ਰੱਖ ਰਹੇ ਨੇ ਫਸਲ ਦਾ। ਮਲਕੀਤ ਸਿੰਘ ਜੀ, ਤੇ ਬੜਾ ਤੁਹਾਡਾ ਸੋਹਣਾ ਕੰਮ ਆ, ਪ੍ਰਮਾਤਮਾ। ਆ ਆ ਬਾਈ ਨੇ ਆ ਬਾਲਟੀ ਇੱਕ ਭਿੰਡੀਆਂ ਦੀ ਤੋੜ ਲਈ ਆ ਬਾਈ, ਬਸ ਕਰੀਏ ਹੁਣ ਹੈਂ?
ਹਾਂਜੀ, ਨਹੀਂ ਨਹੀਂ ਜੀ, ਜੀ ਅਜੇ ਤਾਂ ਸਟਾਰਟਿੰਗ ਹੀ ਆ ਇਹ ਤੇ।
ਆ ਬਾਲਟੀ ਭਿੰਡੀਆਂ ਤੋੜ ਕੇ ਸਟਾਰਟਿੰਗ ਕੀਤੀ ਆ, ਪਰ ਅੱਜ ਅੱਜ ਗਰਮੀ ਬਹੁਤ ਜ਼ਿਆਦਾ ਆ,
ਹਾਂਜੀ ਹਾਂਜੀ, ਸਟਾਰਟਿੰਗ ਹੈ ਇਹ ਤੇ, ਅਜੇ ਤਾਂ ਸ਼ਾਮਾਂ ਪੈਣੀਆਂ। ਗਰਮੀ ਤਾਂ ਹੈਗੀ ਭਾਜੀ, ਰੋਜ਼ ਹੀ ਇਦਾਂ ਹੁੰਦੀ ਆ।
ਤੇ ਪਰ ਅੱਜ ਜ਼ਿਆਦੀ ਆ ਘੱਟ ਆ?
ਨਹੀਂ, ਰੋਜ਼ ਹੀ ਡੇਲੀ ਇਦਾਂ ਹੀ ਹੁੰਦਾ ਹੈ ਬਸ। ਵੱਧ ਹੀ ਵਧੀ ਜਾਣੀ, ਘਟਣੀ ਨਹੀਂ ਹੈ ਸ਼ਾਮਾਂ ਤਾਈਂ।
ਅੱਛਾ, ਇਹ ਵਧੀ ਵਧੀ ਜਾਣੀ ਆ,
ਚੱਲ ਸੋ ਚੱਲੀ ਆ ਕੰਮ।
ਚੱਲ ਸੋ ਚੱਲ ਆ।
ਹਾਂਜੀ।
ਅੱਛਾ, ਤੇ ਕੀ ਦੱਸਣਾ ਚਾਹੁੰਦੇ ਪੰਜਾਬੀਆਂ ਨੂੰ?
ਪੰਜਾਬੀ ਨੂੰ ਇਹੀ, ਇੰਡੀਆ ਰਹਿ ਕੇ ਮਿਹਨਤ ਕਰੋ ਆਪਣੀ ਤੁਸੀਂ।
ਘਰੇ ਇਦਾਂ ਮਿਹਨਤ ਕਰਦੇ ਆ?
ਨਹੀਂ ਕਰਦੇ ਭਾਜੀ, ਜੇ ਕਰਦੇ ਹੋਈਏ ਤਾਂ ਆਉਣ ਦੀ ਲੋੜ ਹੀ ਕੋਈ ਨਹੀਂ ਇੱਥੇ।
ਸਵੇਰੇ ਸਵੇਰੇ ਲੱਸੀ ਪੀਤੀ, ਪਰੌਠੇ ਖਾਦੇ, ਉਸ ਤੋਂ ਬਾਅਦ ਵਿੱਚ ਲਾਪਾ ਸ਼ੁਰੂ ਹੋ ਗਿਆ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਇਹੀ ਗੱਲ, ਇਹੀ ਆਪਣੀਆਂ ਘਾਟਾਂ ਆ, ਇੱਥੇ ਆ ਕੇ ਪਤਾ ਲੱਗਦਾ ਫਿਰ।
ਹਾਂ ਹਾਂ।
ਹਾਂਜੀ।
ਜਿਹੜੇ ਆਉਣਾ ਚਾਹੁੰਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਇਹੀ ਕਹਿੰਦੇ ਪਰਿਵਾਰ 'ਚ ਰਹੋ, ਆਪਣੀ ਮਿਹਨਤ ਕਰੋ ਉੱਥੇ ਰੱਜ ਕੇ।
ਨਹੀਂ, ਪਰ ਤੁਸੀਂ ਇੱਥੇ ਆ ਗਏ ਹੋ ਤੇ ਜਿਹੜੇ ਇੱਥੇ ਆ ਗਏ ਵੱਡੀਆਂ ਵੱਡੀਆਂ ਗੱਡੀਆਂ ਲੈ ਲਈਆਂ, ਬਿਜ਼ਨਸ ਕਾਰੋਬਾਰ ਬਣਾ ਲਿਆ ਆ, ਉਹਨਾਂ ਨੇ ਵੀ ਮਿਹਨਤ ਕੀਤੀ, ਆਪਾਂ ਉਹਨਾਂ ਨੂੰ ਨਾ ਰੋਕੀਏ ਨਾ ਜਿਹੜੇ ਆ ਰਹੇ ਆ।
ਨਹੀਂ ਨਹੀਂ ਭਾਜੀ, ਉਹ ਤਾਂ ਮਿਹਨਤ ਕਰੋ ਆਪਣੀ, ਇਹ ਤਾਂ ਗੱਲ ਹੈ ਹੀ ਆ, ਮਿਹਨਤ ਕਰੋ ਰੱਜ ਕੇ, ਮਿਹਨਤ ਤਾਂ ਕਰਨੀ ਪੈਣੀ ਆਪਾਂ ਨੂੰ ਕਿਤੇ ਵੀ ਆਪਾਂ।
ਹਾਂ, ਪਰ ਇਹ ਵੀ ਗੱਲ ਆਪਾਂ ਕਹਿ ਦੇਣੀ ਚਾਹੁੰਦੇ ਆ ਕਿ ਤੁਸੀਂ ਮਤਲਬ ਕਿ ਟਰਾਈ ਕਰੋ, ਟਰਾਈ ਕਰੋ ਇਸ ਗੱਲ ਦੀ ਕਿ ਉੱਥੇ ਇਦਾਂ ਦੀ ਮਿਹਨਤ ਕਰਕੇ ਦੇਖੋ, ਮਿਹਨਤ ਕਰਕੇ ਦੇਖੋ ਕਿ ਕੀ ਵਾਕਈ ਹੀ ਤੁਸੀਂ ਕੰਮ ਕਰ ਸਕਦੇ ਆ ਕਿ ਨਹੀਂ।
ਹਾਂਜੀ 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 ਹਾਂ ਹਾਂਜੀ ਸਹੀ ਗੱਲ ਤੁਹਾਡੀ। ਇੱਦਾਂ
ਇੱਕ ਗੱਲ ਕਹਿਣੀ ਚਾਹੁੰਦਾ ਮੈਂ, ਪੁੱਛਣਾ ਚਾਹੁੰਦਾ ਭਾਜੀ, ਕਿੰਨਾ ਕੁ ਸਮਾਂ ਹੋ ਗਿਆ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ?
ਸਾਨੂੰ ਸਾਲ ਦੇ ਲਾਗੇ ਹੋਈ ਗਿਆ ਇੱਥੇ।
ਸਾਲ ਦੇ ਵਿੱਚ ਕਈ ਇਦਾਂ ਦੇ ਨੌਜਵਾਨ ਆਏ ਹੋਣੇ ਜਿਹੜੇ ਭੱਜ ਭੁੱਜ ਗਏ ਹੋਣੇ ਆ, ਉਹਨਾਂ ਦੀ ਸਟੋਰੀ ਸੁਣਾਓ ਕਿੱਦਾਂ ਕਿੱਦਾਂ ਦੇ ਹੋਏ ਆ।
ਭੱਜ ਜਾਂਦੇ ਭੱਜ ਜਾਂਦੇ। ਹਾਂਜੀ ਹਾਂਜੀ, ਬਹੁਤ ਮੁਸ਼ਕਲ ਆ ਵੀਰ ਹੁਣਾਂ ਨੂੰ ਪਤਾ ਇਹਨਾਂ ਦੇ, ਇਹ ਸਾਡੇ ਤੋਂ ਪੁਰਾਣੇ ਇੱਦਾਂ, ਇਹਨਾਂ ਨੂੰ ਪਤਾ ਇੱਦਾਂ ਭੱਜੇ ਵੀ ਆ ਚਾਰ ਪੰਜ ਇਹਨਾਂ ਦੇ ਸਾਹਮਣੇ ਇੱਦਾਂ, ਇਹ ਦੱਸਦੇ ਤੁਹਾਨੂੰ ਉਹਨਾਂ ਬਾਰੇ ਇੱਦਾਂ।
ਹਾਂ, ਰਾਤੋਂ ਰਾਤ ਸਵੇਰ ਨੂੰ ਭੱਜ ਜਾਂਦੇ ਆ, ਇੱਕ ਦਿਨ ਵੀ ਨਹੀਂ ਲੱਗਦਾ ਕੰਮ ਤੇ।
ਹਾਂਜੀ, ਭੱਜ ਜਾਂਦੇ ਭੱਜ ਜਾਂਦੇ। ਨਹੀਂ ਲੱਗਦਾ ਭਾਜੀ, ਤੁਹਾਨੂੰ ਪਤਾ ਇੰਨੀ ਮੁਸ਼ਕਲ ਹੈ, ਇੰਨੀ ਮੇ ਗਰਮੀ ਦੇ ਵਿੱਚ ਇੱਦਾਂ ਬਹੁਤ ਔਖਾ ਤੇ।
ਮਲਕੀਤ ਸਿੰਘ ਜੀ, ਜਿਹੜੇ ਕਈ ਬੰਦੇ ਆਉਂਦੇ ਆ ਇੱਥੇ ਸੋਹਣੇ ਕੱਪੜੇ ਕੁੱਪੜੇ ਜੀਨਾ ਸ਼ੀਨਾ ਪਾ ਕੇ, ਜਿੱਦਾਂ ਮੈਂ ਆ ਗਿਆ ਅੱਜ ਸੋਹਣੀ ਕਮੀਜ਼ ਕਮੂਜ ਪਾ ਕੇ, ਇਦਾਂ ਬਹੁਤ ਆਉਂਦੇ ਹੋਣੇ ਆ, ਉਹ ਇਹ ਕੰਮ ਤੋਂ ਕਈ ਵਾਰੀ ਭੱਜ ਜਾਂਦੇ ਆ, ਕੀ ਕਰਦੇ ਆ ਉਹਦੇ ਬਾਰੇ?
ਉਹ ਇਸ ਤਰ੍ਹਾਂ ਹੁੰਦਾ ਨਾ, ਕਈ ਮੁੰਡਿਆਂ ਨੂੰ ਪੁੱਛੀਦਾ ਜਿੱਦਾਂ ਉਹ ਕਹਿੰਦੇ ਫੋਨ ਲਾਉਂਦੇ ਆ ਤੇ ਉਹਨਾਂ ਨੂੰ ਕਹੀਦਾ ਵੀ ਕੰਮ ਜਿਹੜਾ ਜੇ ਖੇਤੀਬਾੜੀ ਦਾ ਇਹ ਵੀ ਬੜਾ ਔਖਾ ਆ ਜਾਂ ਕਿਸ ਤਰ੍ਹਾਂ ਹਨਾ, ਤੇ ਉਹ ਗਾੜੀਓਂ ਕਹਿੰਦੇ ਜੀ ਅਸੀਂ ਖੇਤੀਬਾੜੀ ਕਰਦੇ ਹੀ ਆਏ ਇੰਡੀਆ ਤੋਂ।
ਹਾਂ ਹਾਂ
ਉਹ ਜਦੋਂ ਫਿਰ ਇੰਡੀਆ ਤੋਂ ਆਉਂਦੇ, ਹੁਣ ਵੇਖੋ ਮੇਰੀ ਉਮਰ ਕਿੰਨੀ ਆ, ਕਈ ਜੰਗ ਮੁੰਡੇ ਆਉਂਦੇ ਆ, ਜੰਗ ਮੁੰਡੇ ਵੀ ਆਣ ਕੇ ਉਹ ਜਦੋਂ ਲਾਉਂਦੇ ਦੋ ਚਾਰ ਘੰਟੇ ਉਹਨਾਂ ਕੋਲ ਨਹੀਂ ਹੁੰਦਾ।
ਹੂੰ ਹੂੰ
ਤੇ ਉਹ ਕੰਮ ਕਰਨ ਦਾ ਵੀ ਇਹ ਹੁੰਦਾ ਨਾ, ਜਿਨ੍ਹਾਂ ਨੇ ਕੰਮ ਇੰਡੀਆ ਕੀਤਾ ਆ ਉਹ ਕਾਢ ਕੱਢਦੇ ਕਈ ਹੈ ਵੀ ਆ।
ਹੂੰ
ਚਲੋ ਜਿੱਦਾਂ ਆਹ ਮੁੰਡਾ ਬਹੁਤ ਵਧੀਆ ਮਿਹਨਤ ਕਰਦਾ ਆ ਨਾ, ਵੀ ਇਹ ਮੁੰਡਾ ਕੀਤਾ ਇੰਡੀਆ ਕੰਮ ਕਰਦਾ, ਕੋਈ ਇਹਨੂੰ ਥਕਾਵਟ ਨਹੀਂ ਜਾਂ ਕਿੱਦਾਂ ਹਨਾ, ਨਹੀਂ ਨਾ ਥੱਕ, ਜਿਹਨੇ ਕੀਤਾ ਇੰਡੀਆ ਜਿੱਦਾਂ ਮਾਨ ਨੇ ਆ ਕੀਤਾ ਜਿੱਦਾਂ ਹਨਾ, ਤੇ ਇਹਨਾਂ ਨੇ ਹੁਣ ਰੈਸਟੋਰੈਂਟ ਦਾ ਕੀਤਾ, ਹੁਣ ਇਹਨਾਂ ਨੂੰ ਪਹਿਲਾਂ ਥੋੜ੍ਹਾ ਥੋੜ੍ਹਾ ਬੜਾ ਮਹਿਸੂਸ ਹੋਇਆ ਵੀ ਦੋ ਚਾਰ ਦਿਨ, ਫਿਰ ਇਹਨਾਂ ਨੂੰ ਦੱਸਿਆ, ਇਹਨਾਂ ਨੂੰ ਪਤਾ ਵੀ ਆ ਵੀ ਕਿੱਦਾਂ ਹੁਣ ਕੰਮ ਕਰਨਾ ਕਿੱਦਾਂ ਹਨਾ, ਫਿਰ ਚਲੋ ਬੰਦੇ ਕਾਰਡ ਕੱਢੀ ਜਾਂਦੇ ਆ।
ਹੂੰ ਥੱਕਦਾ ਨਹੀਂ ਆ। ਹੂੰ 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 ਹੂੰ
ਤੇ ਜਿਹੜੇ ਨਵੇਂ ਆਉਂਦੇ ਕਈ ਉੱਦਾਂ ਦੇ ਆ ਜਿਨ੍ਹਾਂ ਨੇ ਮੋਟਰਸਾਈਕਲ ਤੇ ਗੇੜੀਆਂ ਇੰਡੀਆ ਮਾਰੀਆਂ, ਚਾਹ ਦੇ ਆ, ਉੱਦਾਂ ਜੇ ਪੁੱਛੋ ਨਾ ਜਦੋਂ ਕੰਮ ਕਰਦੇ ਵੀ ਆਹ ਹਾਰਡ ਕੰਮ ਆ, ਕਹਿੰਦੇ ਕੋਈ ਗੱਲ ਨਹੀਂ ਇੰਡੀਆ ਤੋਂ ਕਰਕੇ ਆਏ, ਜਦੋਂ ਇੱਥੇ ਆਣ ਕੇ ਕਰਦੇ ਆ ਉਦੋਂ ਨਹੀਂ ਹੁੰਦਾ। ਕਈਆਂ
ਇੱਥੇ ਡਾਲਰ ਬੋਰੀਆਂ ਦੇ ਵਿੱਚ ਭਰ ਭਰ ਕੇ, ਯੂਰੋ ਭਰ ਭਰ ਕੇ ਮਾ ਕੇ ਤੁਸੀਂ ਦਿੰਦੇ ਹੋ, ਭਿੰਡੀਆਂ ਦਿੰਦੇ ਹੋ ਕਿ ਡਾਲਰ ਦਿੰਦੇ ਹੋ?
ਨਹੀਂ ਭਿੰਡੀਆਂ ਹੀ ਤੇ ਨਹੀਂ ਡਾਲਰ ਤਾਂ ਜਿੱਦਾਂ ਦਾ ਹੁੰਦਾ। ਹੁਣ ਇਹ ਵੀ ਆ ਸਬਜ਼ੀ ਦਾ ਵੀ ਡਿਪੈਂਡ ਹੁੰਦਾ, ਕਈ ਵਾਰ ਸਬਜ਼ੀ ਮਾੜਾ ਵੀ ਚੱਲਣ ਦਾ, ਮਤਲਬ ਇੱਦਾਂ ਕੰਪੀਟੀਸ਼ਨ ਬਹੁਤ ਜ਼ਿਆਦਾ ਚੱਲੇ ਆ ਅੱਜ ਕੱਲ੍ਹ ਹਰ ਇੱਕ ਥਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਨਾ, ਉਹਦੇ ਹਿਸਾਬ ਨਾਲ ਇਹਨਾਂ ਨੇ ਵੀ ਚਲੋ ਇਹਨਾਂ ਦਾ ਰੁਜ਼ਗਾਰ ਚੱਲੀ ਜਾਂਦਾ, ਆਪਣਾ ਵੀ ਚੱਲੀ ਜਾਂਦਾ। ਭਈ ਇਹਨਾਂ ਦਾ ਵੀ ਸੰਯੋਗ ਬੜਾ ਹੈ ਵੀ ਆਪਣੇ ਧੀਆਂ ਪੁੱਤਾਂ ਵਾਂਗੂ ਕਰਕੇ ਨਾ ਵੀ ਸਾਡੇ ਨਾਲ ਕਦੀ ਵਿਰਕਾ ਨਹੀਂ, ਵੀ ਉਸ ਹਿਸਾਬ ਨਾਲ ਰਹਿ ਵੀ ਆਪਣਾ ਇੱਦਾਂ ਹੀ ਰਹਿ। ਤੁਸੀਂ ਪੁੱਛ ਸਕਦੇ ਇਹਨਾਂ ਨੂੰ ਕਿੱਦਾਂ ਵੀ ਹੋਵੇ ਨਾ, ਵੀ ਕਿਸੇ ਵੀ ਖਾਣ ਪੀਣ ਜਿੱਦਾਂ ਵੀ ਇਹਨਾਂ ਨੇ ਆਪਣਾ ਹੀ ਕਰਨਾ, ਤੇ ਬਹੁਤ ਵਧੀਆ ਸੋਹਣਾ ਇਹ ਵੀ ਲੰਘਾਉਂਦੇ ਆ।
ਹਾਂ,
ਤੇ ਪਰ ਇਹ ਗੱਲ ਹੈ ਜਦੋਂ ਇੰਡੀਆ ਤੋਂ ਬੰਦਾ ਆਉਂਦਾ ਆਉਂਦਾ ਤੇ ਸੋਚ ਕੇ ਆ।
ਕੋਈ ਇਦਾਂ ਦਾ ਬੰਦਾ ਦੱਸੋ ਜਿਹੜਾ ਆਇਆ ਰਾਤੋਂ ਰਾਤ ਸਵੇਰ ਨੂੰ ਤੁਹਾਨੂੰ ਬਿਨਾਂ ਦੱਸਿਓ ਭੱਜ ਗਿਆ।
ਹੈਗੇ ਜੀ ਦੋ ਕੁ ਆਏ। ਮੈਂ ਬੰਦੇ ਦੇ ਨਾ ਪਿੱਛੇ ਜੇ ਮੈਨੂੰ ਫੋਨ ਆਇਆ ਸੀ ਤੇ ਕਸਤਿਊਨ ਦੇ ਲਾਗੇ ਰਹਿੰਦੇ ਸੀ ਤੇ ਉਹਨਾਂ ਨੇ ਠੰਡ ਦੇ ਦਿਨ ਸੀ, ਬੜੇ ਰਾਤ ਨੂੰ ਰੋਏ ਵੀ ਜੇ ਅਸੀਂ ਨਾ ਤੁਸੀਂ ਆਏ ਤੇ ਸਾਡੀ ਮੌਤ ਆ।
ਹਾਂ ਹਾਂ
ਖੁਦ ਉਹਨਾਂ ਨੇ ਕਿਹਾ ਵੀ ਜਿਸ ਟਾਈਮ ਤੇ ਠੰਡ ਬਾਹਰ ਸੜਕ ਤੇ ਬੈਠੇ ਸੀ।
ਅੱਛਾ ਅੱਛਾ ਮੈਂ ਕਿ ਜਿਹੜੇ ਬੰਦੇ ਦਸ ਵੀਹ ਲੱਖ ਰੁਪਈਆ ਕਰਜ਼ੇ ਤੇ ਪੈਸੇ ਲੈ ਕੇ ਆ ਗਏ ਇੱਥੇ, ਇੱਕ ਦਿਨ ਕੰਮ ਤੇ ਆਏ ਆ ਤੇ ਰਾਤੋਂ ਰਾਤ ਭੱਜ ਗਏ ਆ, ਉਹਨਾਂ ਨੂੰ ਮੈਂ ਕੀ ਕਹਿਣਾ ਵਾ ਉਹਨਾਂ ਬਾਰੇ? ਪੰਜਾਬ ਦੇ ਵਿੱਚ ਆਹ ਵੀਡੀਓ ਜਾਣੀ ਆ, ਇਹ ਏਜੰਟਾਂ ਨੇ ਵੀ ਦੇਖਣੀ ਆ, ਜਿਨ੍ਹਾਂ ਤੋਂ ਤੁਸੀਂ ਏਜੰਟੋਂ ਪੈਸੇ ਲੈ ਲੈਂਦੇ ਆ ਉਹ ਵੀ ਆ ਦੇਖ ਲਓ ਤੇ ਤੁਸੀਂ ਕੀ ਕਰਦੇ ਹੋ।
ਹਾਂਜੀ ਹਾਂਜੀ,
ਤੇ ਜਿਹੜੇ ਆ ਰਹੇ ਆ ਉਹਨਾਂ ਨੂੰ ਦੱਸ ਦਈਏ ਆਪਾਂ ਕਿ ਐਦਾਂ ਮਿਹਨਤ ਕਰਨੀ ਪੈਣੀ ਆ, ਐਦਾਂ ਮਿਰਚਾਂ ਤੋੜਨੀਆਂ ਪੈਣੀਆਂ ਵਾ, ਐਦਾਂ ਭਿੰਡੀਆਂ ਤੋੜਨੀਆਂ ਪੈਣੀਆਂ ਵਾ। ਜਿਹੜਾ ਕੰਮ ਤੁਸੀਂ ਭਈਆਂ ਤੋਂ ਕਰਾਉਂਦੇ ਹੋ ਉੱਥੇ, ਉਹ ਇੱਥੇ ਆਪ ਕਰਨਾ ਪੈਣਾ ਵਾ।
ਆਪ ਹੀ ਬਣੇ ਆ ਜਦੋਂ ਸਵੇਰ ਤੋਂ ਲਾ ਕੇ ਸ਼ਾਮ ਤੱਕ ਨਾਲ ਲੱਗੇ ਰਹੀਦਾ। ਪਰ ਇਹ ਗੱਲ ਹੈ ਜੇ ਨੌਜਵਾਨ ਚਾਹਵੇ ਨਾ, ਜੇ ਉੱਥੇ ਕੰਮ ਦੱਸੇ ਕੀ ਕਰਦੇ ਆਪਾਂ, ਮਗਰ ਚਾਹ ਦੇ ਆਏ, ਪਾਣੀ ਫੜਾ ਆਏ ਜਾਂ ਕੁਛ ਕਰ ਆਏ, ਜ਼ਿਮੀਂਦਾਰੀ ਕੀਤਾ।
ਹਾਂ,
ਜੇ ਜ਼ਿਮੀਂਦਾਰ ਮਿਹਨਤ ਕਰੇ ਨਾ ਸਵੇਰੇ ਉੱਠ ਕੇ ਪੰਜਾਬ ਵੀ, ਤੇ ਉਹਦੇ ਵਿੱਚ ਵੀ ਬੰਦਾ ਕਮਾ ਸਕਦਾ, ਆਪਣਾ ਗੁਜ਼ਾਰਾ ਕਰ ਸਕਦਾ। ਕਿਉਂ ਆਹ ਸਬਜ਼ੀਆਂ ਉੱਥੇ ਨਹੀਂ ਮਿਲਦੀਆਂ ਹੁੰਦੀਆਂ, ਸਾਰਾ ਕੁਝ ਹੁੰਦਾ। ਜੇ ਉੱਥੇ ਬੰਦਾ ਬੀਜੇ, ਉੱਥੇ ਚੰਦ ਲੋਕ ਬੀਜਦੇ ਆ। ਆਮ ਲੋਕਾਂ ਨੇ ਵੇਖਿਆ ਜੇ ਝੋਨਾ ਬੀਜ ਲਿਆ, ਚਾਹ ਨਾਲ ਛੇ ਮਹੀਨੇ ਬੈਠੇ ਰਹੇ, ਜਦੋਂ ਆਈ ਲੇਬਰ ਉਦੋਂ ਕਢਾ ਲਿਆ ਜਾਂ ਇੱਦਾਂ ਕਰ ਲਿਆ। ਉਹ ਜ਼ਿਮੀਂਦਾਰੀ 'ਚ ਤੇ ਇਹ ਜ਼ਿਮੀਂਦਾਰੀ 'ਚ ਬੜਾ ਫਰਕ ਆ। ਇਹਦੇ 'ਚ ਬੜਾ ਤੁਹਾਨੂੰ ਪਤਾ ਮਿਹਨਤ
ਜਿਹੜੇ ਕਹਿੰਦੇ ਆ ਬੇਰੁਜ਼ਗਾਰੀ ਆ, ਜਿਹੜੇ ਕਹਿੰਦੇ ਆ ਬੇਰੁਜ਼ਗਾਰੀ, ਆਹ ਤਾਂ ਕੰਮ ਪੰਜਾਬ ਵਿੱਚ ਵੀ ਹੈਗਾ ਆ, ਇਹਦੇ ਪੈਸੇ ਉੱਥੇ ਵੀ ਕਾਫੀ ਮਿਲ ਜਾਂਦੇ ਆ,
ਹੈਗਾ ਬਿਲਕੁਲ। ਉੱਥੇ ਨਾਲੇ ਆਪਣੇ ਪਰਿਵਾਰ 'ਚ ਰਹਿਣਾ ਭਾਈ, ਨਾਲ ਕੋਈ ਸਾਈਡ ਕੋਈ ਬਿਜ਼ਨਸ ਕਰ ਲੇ, ਕੋਈ ਪੋਲਟਰੀ ਫਾਰਮ ਖੋਲ੍ਹਵੇ, ਨਾਲ ਸਾਰਾ ਕੁਝ ਕਰੇ।
ਘਰ 'ਚ ਰਹਿਣਾ। ਹਾਂ
ਬੰਦਾ ਕਰਨਾ ਚਾਹਵੇ ਨੌਜਵਾਨ ਤੇ ਆਪਣਾ ਉੱਥੇ ਪੰਜਾਬ 'ਚ ਬੜਾ ਕੁਝ ਕਰ ਸਕਦਾ। ਸਾਡੇ ਖੁਦ ਚਾਚਾ ਜੀ ਦੇ ਬੇਟੇ ਆ ਭੋਗਪੁਰ ਦੇ ਵਿੱਚ ਰਹਿੰਦੇ ਪਿੰਡ 'ਚ ਛੱਡ ਕੇ, ਉਹਦਾ ਬੜਾ ਨਾਮ ਮਸ਼ਹੂਰ ਆ। ਉਹ ਦੁਬਈ ਗਿਆ ਸੀ, ਉਹ ਦੁਬਈ ਤੋਂ ਆਣ ਕੇ ਉਹਨੇ ਆਪਣਾ ਖੇਤੀਬਾੜੀ ਦਾ ਕੰਮ ਕੀਤਾ ਤੇ ਨਾਲ ਪੋਲਟਰੀ ਫਾਰਮ ਖੋਲ੍ਹੇ ਆ, ਤੇ ਉਹਦਾ ਔਰਗੈਨਿਕ ਹੀ ਆ ਉੱਥੇ ਵੀ। ਤੇ ਉਹਨੇ ਚੱਕ ਗੁੜ ਤੱਕ ਔਰਗੈਨਿਕ ਬਣਾਉਂਦਾ, ਗੁੜ ਤੱਕ ਹਰ ਚੀਜ਼ ਬਣਾਉਂਦਾ ਉਹ, ਹਲਦੀ ਜੋ ਵੀ ਉਹਨਾਂ ਕੋਲ ਬਹੁਤ ਤੱਕ ਜਾਂਦੀ, ਦੁਨੀਆ ਲੈ ਕੇ ਜਾਂਦੀ ਹੈ।
ਹਾਂ ਹੂੰ
ਪਰ ਉਹਨਾਂ ਨੇ ਵੇਖ ਲਓ ਆਪਣਾ ਉੱਥੇ ਬਿਜ਼ਨਸ ਚਲਾ ਲਿਆ ਆਪਣਾ, ਬੜਾ ਸੋਹਣਾ ਬਹੁਤ ਵਧੀਆ ਕੀਤਾ। ਤੇ ਉਹਨੂੰ ਕਦੀ ਵੀ ਕਹਿੰਦੇ ਕਹਿੰਦੇ ਉਹ ਕਹਿੰਦਾ ਮੈਂ ਬਾਹਰ ਜਾ ਕੇ ਕੀ ਕਰਨਾ, ਬਾਹਰ ਤੋਂ ਜ਼ਿਆਦਾ ਪੈਸੇ ਮੇਰੇ ਇੱਥੇ ਬਣਦੇ ਆ, ਨਾਲੇ ਮੈਂ ਆਪਣੇ ਪਰਿਵਾਰ 'ਚ ਰਹਿਣਾ ਸਾਰੇ 'ਚ। ਇਹ ਇਹ ਵੀ ਬੜਾ ਫਰਕ ਹੈ ਜੀ।
ਜੀ ਨਹੀਂ, ਬਹੁਤ ਵਧੀਆ ਗੱਲ। ਭਾਜੀ ਕਿੰਨੇ ਪੜ੍ਹੇ ਹੋ ਆਪਾਂ?
ਮੈਂ ਪਲੱਸ ਟੂ ਕੀਤੀ ਹੈ ਜੀ।
ਪਲੱਸ ਟੂ ਕੀਤੀ ਆ। ਸੁਪਨਾ ਸੀਗਾ ਵੱਡੇ ਹੋ ਕੇ ਆਪਾਂ ਜਦੋਂ ਪੜ੍ਹ ਲਿਖ ਕੇ ਕੀ ਅਫਸਰ ਬਣ ਜਾਣਾ?
ਸੁਪਨਾ ਇਹੀ ਸੀਗਾ ਕਿ ਚਲੋ ਬਾਹਰ ਆ ਕੇ ਆਪਾਂ ਕੋਈ ਵਧੀਆ ਤਰ੍ਹਾਂ ਆਪਾਂ ਕੋਈ ਕੰਮ ਕਰਾਂਗੇ, ਕੋਈ ਉੱਥੋਂ ਕੀ ਵਧੀਆ ਤਰ੍ਹਾਂ ਜੋਬ ਲੱਗਾਂਗੇ ਕੋਈ, ਬਟ ਉਹ ਜੋ ਸੋਚਿਆ ਉਸ ਤਰੀਕੇ ਦਾ ਕੁਛ ਵੀ ਨਹੀਂ ਇੱਥੇ ਹੋਇਆ।
ਇੱਦਾਂ ਆ ਬਾਈ ਗੱਲ ਮੈਂ ਆਪਣੇ ਵੱਲੋਂ ਇਹ ਕਹਿ ਦੇਣੀ ਚਾਹੁੰਦਾ ਵਾਂ ਸਾਰਿਆਂ ਨੂੰ, ਪਰ ਸਟਰਗਲ ਇੱਥੋਂ ਸਟਾਰਟ ਹੁੰਦੀ ਆ। ਇਹ ਪਹਿਲੀ ਪੌੜੀ ਆ ਸਟਰਗਲ ਦੀ, ਜਿੱਥੋਂ ਸਟਰਗਲ ਸਟਾਰਟ ਹੁੰਦੀ ਆ। ਇਹ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਇਹਨਾਂ ਦੀ ਜ਼ਿੰਦਗੀ ਬਹੁਤ ਬਦਲਣੀ ਆ, ਇਹ ਜ਼ਿੰਦਗੀ ਗਾਂਹ ਤੱਕ ਜਾਣੀ ਆ। ਗੱਡੀਆਂ ਕਾਰਾਂ ਵਾਲੇ ਵੀ ਹੋਣਾ ਆ, ਸਭ ਕੁਝ ਬਣਨਾ ਆ, ਘਰ-ਬਾਰ ਵੀ ਖਰੀਦ ਹੋਣਗੇ, ਬਲੈਤੀਏ ਵੀ ਬਣਨਗੇ।
ਮੈਂ ਇਹ ਗੱਲ ਕਹਿਣੀ ਚਾਹੁੰਦਾ ਆ, ਇਹ ਵੀਡੀਓ ਪੰਜਾਬ ਸਰਕਾਰ ਨੂੰ ਵੀ, ਸਾਡੇ ਦੇਖੋ ਨੌਜਵਾਨ, ਪੜ੍ਹੇ ਲਿਖੇ ਨੌਜਵਾਨ ਜਿਨ੍ਹਾਂ ਦੇ ਕੋਲ ਹੁਨਰ ਆ, ਜਿਹੜੇ ਲੋ ਜਿਹੜੇ ਕੁਛ ਕਰ ਸਕਦੇ ਆ ਪੰਜਾਬ ਲਈ, ਜਿਹੜੇ ਆਪਣੇ ਦੇਸ਼ ਲਈ ਕੁਛ ਕਰ ਸਕਦੇ ਆ, ਉਹ ਲੋਕ ਇੱਥੇ ਵਿਦੇਸ਼ਾਂ ਦੇ ਵਿੱਚ ਆ ਕੇ ਕੰਮਕਾਰ ਕਰ ਰਹੇ ਆ। ਇਹਨਾਂ ਨੇ ਦੋ ਚਾਰ ਸਾਲਾਂ ਦੇ ਵਿੱਚ ਤਰੱਕੀ ਕਰਨੀ ਆ, ਹਜੇ ਸਮਾਂ ਤੁਹਾਡਾ ਆਉਣਾ ਆ ਤੇ ਸਮਾਂ ਵੀ ਆਊਗਾ ਤੇ ਇਹ ਵੀ ਬਾਕੀਆਂ ਵਾਂਗੂ ਤਰੱਕੀ ਕਰਕੇ ਪੰਜਾਬ ਜਾਣਗੇ, ਸੋਹਣੇ ਸੋਹਣੇ ਕੱਪੜੇ ਪਾ ਕੇ ਵੱਡੀਆਂ ਵੱਡੀਆਂ ਗੱਡੀਆਂ ਲੈਣਗੇ, ਸਾਰਾ ਕੁਝ ਕਰਨਗੇ। ਮਿਹਨਤ ਕਰਨੀ ਹੈ, ਜੇ ਮਿਹਨਤ ਇੱਥੋਂ ਜ਼ੀਰੋ ਤੋਂ ਸਟਾਰਟ ਕਰਨੀ ਪੈਂਦੀ ਹੈ। ਜਿਹੜੇ ਪੰਜਾਬ ਵਿੱਚ ਮਲਕੀਤ ਸਿੰਘ ਹੱਥ ਤੇ ਹੱਥ ਧਰ ਕੇ ਬੈਠੇ ਰਹਿੰਦੇ ਆ, ਉਹਨਾਂ ਨੂੰ ਕੁਝ ਨਹੀਂ ਮਿਲਣਾ। ਪਰ ਇੱਥੇ ਜਦੋਂ ਬਾਹਰ ਆਉਂਦੇ ਆ, ਮੁਸੀਬਤ ਬਣ ਜਾਂਦੀ ਆ। ਘਰ ਦਾ ਕਿਰਾਇਆ ਦੇਣਾ ਵਾ, ਬਿਜਲੀ ਦਾ ਬਿੱਲ ਦੇਣਾ ਵਾ ਤੇ ਘਰਦਿਆਂ ਨੂੰ ਵੀ ਥੋੜਾ ਬਹੁਤਾ ਜਿਹੜਾ ਵਿਆਜੀ ਪੈਸਾ ਚੱਕਿਆ ਉਹ ਦੇਣਾ ਪੈਣਾ। ਬਈ ਬਈ ਪੜ੍ਹ ਲਿਖ ਕੇ ਹੁਣ ਤੂੰ ਕੀ ਬਣਨਾ ਕੀ ਸੀ ਉਦਾਂ?
ਮੈਂ ਦੂਜਾ
ਸੁਪਨਾ ਕੀ ਸੀ ਆਪਣਾ?
ਮੈਂ ਆਰਮੀ ਜਾਣਾ ਸੀ।
ਆਰਮੀ ਦੇ ਵਿੱਚ ਜਾਣਾ ਸੀ।
ਹਾਂਜੀ।
ਕਿੰਨੀ ਉਮਰ ਆ?
ਮੇਰੀ ਅਠਾਈ ਸਾਲ।
ਅਠਾਈ ਸਾਲ। ਲੈ, ਆਰਮੀ 'ਚ ਭਰਤੀ ਕਿਉਂ ਨਹੀਂ ਹੋਇਆ?
ਮੈਂ ਮੇਰਾ ਰਿਜ਼ਲਟ ਹੀ ਨਹੀਂ ਆਇਆ। ਮੈਂ ਰਿਟਨ ਦਿੱਤਾ ਸੀਗਾ, ਰਿਟਨ ਉਹ ਭਰਤੀ ਕੈਂਸਲ ਹੀ ਹੋ ਗਈ, ਉਹ ਰਿਜ਼ਲਟ ਹੀ ਨਹੀਂ ਆਇਆ ਉਹਦਾ ਰਿਟਨ ਦਾ।
ਅੱਛਾ, ਤੇ
ਹਾਂਜੀ, ਉਹ ਤਿੰਨ ਸਾਲ ਹੋ ਗਏ, ਨਹੀਂ ਛੇ ਸਾਲ ਹੋ ਗਏ, ਉਹ ਪਤਾ ਹੀ ਨਹੀਂ ਲੱਗਾ।
ਉਹਦੇ ਵਿੱਚ ਕਮੀ ਤੇਰੀ ਹੋਊਗੀ,
ਨਹੀਂ ਨਹੀਂ, ਰਿਜ਼ਲਟ ਆਏ ਨਹੀਂ, ਕੈਂਸਲ ਹੀ ਹੋ ਗਈ ਉਹ ਭਰਤੀ।
ਭਰਤੀ ਕੈਂਸਲ ਹੋ ਗਈ।
ਹਾਂਜੀ।
ਆਪਣੇ ਦੇਸ਼ ਲਈ, ਕੌਮ ਲਈ ਖੜਨਾ ਚਾਹੁੰਦਾ ਸੀ, ਬਾਰਡਰਾਂ ਤੇ ਲੜਨਾ ਚਾਹੁੰਦਾ ਸੀ, ਤੇ ਹੁਣ ਭਿੰਡੀਆਂ
ਬਿਲਕੁਲ। ਬਿਲਕੁਲ ਬਿਲਕੁਲ।
ਹੁਣ ਪਿੰਡੀਆਂ ਨਾਲ ਲੜਨਾ ਪੈਂਦਾ।
ਦਾ ਭਿੰਡੀਆਂ ਨਾਲ ਲੜਨਾ ਪੈਂਦਾ।
ਹੁਣ ਇੱਥੇ ਕੰਡ ਨਾ।
ਮਲਕੀਤ ਸਿਆ
ਨਹੀਂ ਨਹੀਂ, ਬੰਦੇ ਦੀ ਕਦਰ, ਬੰਦੇ ਇਹ ਵੇਖੋ ਇਮਾਨਦਾਰ ਆ, ਇੱਕ ਇਹਨਾਂ ਦੀ ਬੋਲਬਾਣੀ ਚੰਗੀ ਆ, ਕੋਈ ਸ਼ਰਾਬ ਨੂੰ ਨਹੀਂ ਜਾਂ ਕਿੱਦਾਂ ਹਨਾ, ਜਿੰਨੇ ਕ ਆਪਣੇ ਕੋ ਮੁੰਡੇ ਸਾਰੇ ਹਨਾ, ਸ਼ਰਾਬ ਨਾਲ ਨਹੀਂ ਕੋਈ ਵੀ ਹੈਗਾ ਇਹਨਾਂ ਦਾ।
ਜੀ ਹੂੰ
ਇੱਕ ਜਿੱਦਾਂ ਕੰਮ ਕਰਨ ਵਾਲੇ ਮਿਹਨਤ ਵਾਲੇ ਆ, ਜਿਹੜੇ ਕਈ ਮੁੰਡੇ ਆਏ ਤੁਹਾਨੂੰ ਦੱਸਿਆ ਰਾਤੋਂ ਰਾਤ ਆਏ ਆ ਤੇ ਸਵੇਰ ਨੂੰ ਗਏ ਵੀ, ਗੈਪ ਵੀ ਹੋਏ ਕਈ ਹੋਏ
ਫਿਟਨੈਸ ਫਿਟਨੈਸ ਕਰੀ ਆ, ਸਾਰਾ ਕੁਝ ਖਰਾ ਆ, ਮੁੰਡਾ ਚੁਸਤ ਆ।
ਨੇ ਬਹੁਤ।
ਲੈ ਵੀ ਭਗਵੰਤ ਮਾਨ ਸਿਆ, ਸੀਐਮ ਤੱਕ ਇਹ ਮੈਂ ਵੀਡੀਓ ਪਹੁੰਚਾਉਣਾ ਚਾਹੁੰਦਾ ਵਾਂ। ਆਹ ਇੱਕ ਹੁਨਰਹਾਰ ਮੁੰਡਾ, ਗ੍ਰੈਜੂਏਸ਼ਨ ਕੀਤੀ ਹੋਈ ਆ, ਡਿਗਰੀਆਂ ਕੋਲ ਆ, ਇੱਥੇ ਬਾਹਰਲੇ ਦੇਸ਼ ਵਿੱਚ ਭਿੰਡੀ ਤੋੜ ਰਿਹਾ ਆ, ਪਰ ਇਹਨੇ ਹੁਣ ਤਰੱਕੀ ਕਰੂਗਾ, ਇੱਥੋਂ ਕੁਝ ਬਣ ਕੇ ਇੰਡੀਆ ਜਾਊਗਾ। ਪਰ ਜੇ ਦੇਖਿਆ ਜਾਵੇ ਕਿ ਇਦਾਂ ਦੇ ਹੋਰ ਬਹੁਤ ਸਾਰੇ ਨੌਜਵਾਨ ਜਿਹੜੇ ਆ ਉਹ ਪੰਜਾਬ ਦੇ ਵਿੱਚ ਘੁੰਮਦੇ ਆ ਤੇ ਜਿਨ੍ਹਾਂ ਨੇ ਬਾਹਰਲੇ ਦੇਸ਼ਾਂ ਨੂੰ ਆਉਣਾ, ਕਿਉਂਕਿ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਕੰਮ ਨਹੀਂ ਮਿਲਦੇ, ਤੇ ਇਸ ਲਈ ਉਹ ਧੱਕੇ ਧੋੜੇ ਖਾਂਦੇ ਬਾਹਰਲੇ ਦੇਸ਼ਾਂ ਦੇ ਵਿੱਚ ਪਹੁੰਚਦੇ ਆ ਤੇ ਇੱਥੇ ਆ ਕੇ ਇਦਾਂ ਦੇ ਕੰਮ ਕਰਨੇ ਪੈਂਦੇ ਆ। ਇੱਥੇ ਆ ਕੇ ਜਿਹੜੀਆਂ ਡਿਗਰੀਆਂ ਕੀਤੀਆਂ ਹੋਈਆਂ ਜਾਂ ਕੋਈ ਤੁਹਾਡੇ ਕੋਲ ਹੁਨਰ ਆ, ਉਹ ਸਾਰਾ ਕੁਝ ਸੁਆਹ ਹੋ ਜਾਂਦਾ, ਕਿਉਂਕਿ ਇੱਥੇ ਆ ਕੇ ਤੁਹਾਨੂੰ ਪਤਾ ਨਹੀਂ ਕਿਹੜਾ ਕੰਮ ਮਿਲਣਾ, ਕੀ ਕਰਨਾ ਪੈਣਾ ਕਿ ਨਹੀਂ
ਬਿਲਕੁਲ, ਜਿਹੜਾ ਕੰਮ ਮਿਲਿਆ ਉਹ ਤਾਂ ਕਰਨਾ ਹੀ ਪੈਣਾ।
ਕਰਨਾ ਹੀ।
ਕੋਈ ਵੀ ਕੋਈ ਵੀ ਕੰਮ ਹੈ, ਜਿੱਦਾਂ ਦਾ ਵੀ ਕੰਮ ਹੈ, ਕਰਨਾ ਹੀ ਪੈਂਦਾ।
ਘਰ ਬੈਠੇ ਨੇ।
ਘਰ ਬਹਿ ਕੇ ਤੇ ਬਿਲਕੁਲ ਹੀ ਗੁਜ਼ਾਰਾ ਹੀ ਨਹੀਂ ਹੈ।
ਠੀਕ ਆ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ ਮੇਰੇ ਵੱਲੋਂ। ਮੇਰੇ ਕੋਲ ਗਰਮੀ ਨਹੀਂ ਸਹਾਰ ਹੁੰਦੀ, ਗਰਮੀ ਬਹੁਤ ਪੈ ਰਹੀ ਆ।
ਸਤਿ ਸ਼੍ਰੀ ਅਕਾਲ।
ਤੇ ਬਹੁਤ ਟੈਂਪਰੇਚਰ ਹਾਈ ਆ। ਮਲਕੀਤ ਸਿਆਂ, ਮੈਨੂੰ ਲੈ ਜਾ ਛਾਵੇਂ।
ਦੋ ਕੁ ਮਿੰਟ।
ਹਾਂ, ਆਪਾਂ ਆ ਜਾ ਲਾਗੇ ਆ।
ਜਿੱਦਾਂ ਹੁਣ ਵੇਖ ਲਓ ਫੈਮਲੀਆਂ ਆ ਜਾਂਦੀਆਂ ਆ, ਮੈਂ ਉਹਨਾਂ ਨੂੰ ਇਹ ਗੱਲ ਕਰਦਾ ਵੀ ਜਿਸ ਤਰ੍ਹਾਂ ਕੋਈ ਬੰਦੇ ਬੜੇ ਵੇਖੇ ਬਹੁਤ ਜ਼ਿਆਦਾ ਹੁਣ ਆਏ, ਅੱਗੇ ਨਹੀਂ ਆਉਂਦੇ, ਜਿੱਦਾਂ ਆਪਣਾ ਮੈਰਿਜ ਕੀਤੀ ਆ ਕੇ ਬਾਹਰ ਨਿਕਲ ਆਏ, ਉਹਨਾਂ ਲਈ ਬੜਾ ਮੁਸ਼ਕਲ ਹੁੰਦਾ ਜਦੋਂ ਇਕੱਲਾ ਬੰਦਾ ਕਮਾਉਂਦਾ ਹੈ, ਉਹ ਕੀ ਕਰੂਗਾ?
ਹਾਂ ਜੀ,
ਆਪਣਾ ਰੈਂਟ ਦਊਗਾ, ਰੋਟੀ ਖਰਚਾ ਚੁੱਕੂ ਜਾਂ ਕਿੱਦਾਂ। ਹੁਣ ਧੀਆਂ ਕਈ ਵਿੱਚ ਵੇਖੋ ਡੋਂਕੀ ਦੇ ਵਿੱਚ ਆਈਆਂ, ਡੋਂਕੀ ਵਿੱਚ ਤੁਸੀਂ ਖੁਦ ਹਾਲ ਵੇਖਿਆ ਸਰਬੀਆ ਦੇ ਵਿੱਚ ਕੀ ਹੋਇਆ। ਇੱਦਾਂ ਦਾ ਹਰ ਇੱਕ ਨੂੰ ਸੋਚਣਾ ਚਾਹੀਦਾ ਵੀ ਆਪਣੀ ਜਦੋਂ ਧੀ ਤੋਰਨੀ ਆ ਨਾ, ਉਦੋਂ ਪੰਜਾਹ ਵਾਰ ਸੋਚੇ ਵੀ ਧੀ ਇਕੱਲੀ ਨੂੰ ਨਾ ਤੋਰੇ।
ਤੁਹਾਡੇ ਕੋਲ ਕੁੜੀਆਂ ਵੀ ਆਈਆਂ ਇੱਥੇ?
ਆਈਆਂ ਆਈਆਂ ਖੁਦ ਕੁੜੀਆਂ ਕੰਮ ਕੀਤਾ।
ਕਰਦੇ ਆਪਾਂ ਗਾਂਹ ਗੱਲ ਜਾ ਕੇ, ਥੋੜਾ ਛਾਵੇਂ ਚੱਲ ਜਾਈਏ।
ਆ ਚਲੋ ਠੀਕ, ਓਕੇ, ਆ ਆ ਜਾਓ ਆ ਜਾਓ।
ਮੇਰੇ ਤਾਂ ਆਹ ਕੰਡ ਤੇ ਮੈਨੂੰ ਦੱਸਿਆ ਹੁੰਦਾ ਨਾ ਕਿ ਪੂਰੀ ਬਾਂਹ ਦੀ ਕਮੀਜ਼ ਪਾ ਗਿਆ ਮੈਂ ਆਉਂਦਾ, ਤੂੰ ਮੇਰੇ ਨਾਲ ਧੋਖਾ ਕਰ ਗਿਆ।
ਤੇ ਤੇ ਹੱਥ ਧਵਾ ਦਿੰਦੇ ਤੁਹਾਡੇ।
ਮੇਰੇ ਮੇਰੇ ਆ ਆ ਦੇਖ ਬੁਰਾ ਹਾਲ ਹੋ ਗਿਆ, ਲਾਲ ਹੋ ਗਿਆ। ਇਹ ਮੁੰਡੇ ਵਿਚਾਰੇ ਧੁੱਪ 'ਚ ਪਤਾ ਨਹੀਂ ਕਿੱਦਾਂ ਕੰਮ ਕਰਦੇ। ਮੈਂ ਚੱਲਾਂ ਇੱਥੋਂ।
ਚਲੋ ਜੀ, ਚਲੋ ਆਓ ਜੀ।